ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਜੀ, ਆਹ ਦੇਖੋ ਨਿਹੰਗ ਸਿੰਘ ਫੌਜਾਂ ਸਾਡੀਆਂ ਪਹੁੰਚ ਚੁੱਕੀਆਂ ਨੇ ਜੀ ਸਤਿਕਾਰਯੋਗ।
ਆ ਕੀ ਆ ਪਈ ਹੈ? ਇੱਧਰ ਦੇਖੋ ਤਾਂ ਕਿੰਨੀ ਦੇਖ।
ਆ ਕੀ ਹੈ ਰੇ? ਕੀ ਹੈ? ਬੀੜੀ ਹੈ ਜੀ?
सच बता दे, नहीं गल काट देंगे।
ਗੁਰਦੁਆਰੇ ਚ?
ਆ ਗੁਰਦੁਆਰੇ ਚ ਬੀੜੀਆਂ ਆ ਪਈ ਹੈ।
ਅੱਛਾ ਜੀ।
ਆ ਦੇਖੋ, ਗੁਰੂ ਘਰ ਚ ਇਹ ਛਾਜਲੀ ਦਾ।
ਛਾਜਲੀ ਪਿੰਡ। ਆ ਜੀ, ਆ ਕੀ ਪਿਆ? ਆ ਗੁਟਕਾ ਪਿਆ, ਦੇਖੋ, ਪਾਨ ਗੁਟਕਾ ਜੀ। ਦੇਖ ਸਕਦੇ ਹੋ ਜੀ।
सच बता कैमरे सामने।
चाचा पीते हैं मेरे।
पीते
हैं?
ਪੀਂਦੇ ਨੇ।
ਕੀ ਨਾਮ ਹੈ उसका?
ਹਾਂ, ਬੈਠਾ ਹੈ।
ਇੱਕ ਮਿੰਟ ਜੀ, ਕੀ ਨਾਮ ਹੈ?
तिरमर।
तिरमर?
हाँ।
क्या पीता है?
बीड़ी पीते थे।
गुटखा भी खाते हो?
नहीं, तमाकू खाता था।
तम्बाकू खाता। आ गुटखा पड़ा है जहाँ, ये कौन खाता है? ये पड़ा है, देखो, ये गुटखा पड़ा है, आ पड़ा है गुटखा।
ये मैं नहीं खाता, तमाकू खाता हूँ।
तू खाना है?
तमाकू खाता हूँ।
फिर गुरुद्वारे तम्बाकू खाता है?
इसको जेबों में ਕੱਢੋ।
ਜੇਬਾਂ ਚੋਂ ਕੱਢੋ, ਜੇਬਾਂ ਚੋਂ ਕੱਢ, ਜੇਬਾਂ ਚੋਂ ਕੱਢ। ਕੀ ਹੈ? ਆ ਕੀ ਆ? ਦੇਖੋ ਬਈ, ਦੇਖ ਸਕਦੇ ਹੋ ਜੀ। ਭੱਜੀ ਨਾ, ਭੱਜੀ ਨਾ, ਇੱਧਰ ਆ ਜਾ, ਭੱਜੀ ਨਾ ਇੱਧਰ, ਲਵੇ ਰੱਖ, ਲਵੀ ਰੱਖ, ਲਵੀ, ਭੱਜ ਨਾ। ਲਵੀ ਰਹਿਣ ਦੋ, ਰਹਿਣ ਦੋ ਜੀ, ਰਹਿਣ ਦੋ, ਲਵੇ ਇੱਥੇ ਰੱਖ ਦੇ, ਰੱਖ ਦੇ ਇੱਥੇ। ਆਹ ਦੇਖੋ ਜੀ, ਆਹ ਪਿਆ ਜੀ ਤਮਾਕੂ, ਤਮਾਕੂ ਹੈ ਜੀ ਇਹ।
ਇਹਨਾਂ ਕੋਲ ਸਾਰਾ ਜਰਦਾ ਨਿਕਲਿਆ ਜੀ ਸਾਰਾ।
ਆਹ ਦੇਖੋ, ਗੁਰਦੁਆਰੇ ਦੇ ਅੰਦਰ ਸੰਗਤਾਂ ਆਈਆਂ ਨੇ ਜੀ ਅੱਜ। ਬਰਮਾ ਸਿੰਘ ਜਨਾਲ ਆਇਆ ਜੀ ਤੇ ਹੋਰ ਸੰਗਤਾਂ ਵੱਡੀ ਪੱਧਰ ਤੇ ਆਈਆਂ ਨੇ। ਨਿਹੰਗ ਸਿੰਘ ਸਾਡੀਆਂ ਫੌਜਾਂ ਆਈਆਂ ਨੇ, ਦੇਖ ਸਕਦੇ ਹੋ ਜੀ। ਨਿਹੰਗ ਸਿੰਘ ਫੌਜਾਂ ਨੇ ਆ ਕੇ ਮੌਕੇ ਦੇ ਉੱਤੇ, ਅਵਤਾਰ ਸਿੰਘ ਗੁੱਜਰ ਆਏ ਨੇ, ਸਾਰੀਆਂ, ਗਮਦੂਰ ਸਿੰਘ ਮੇਦੇ ਬਸ, ਦੇਖ ਸਕਦੇ ਹੋ ਜੀ।
ਲਿਆਓ, ਹੈਂ? ਲਿਆਓ ਚੱਕ ਕੇ ਇਹਨਾਂ ਨੂੰ ਲਿਆਓ। ਓ ਤੁਸੀਂ ਕਾਹਨੂੰ ਹੱਥ ਲਾਉਂਦੇ? ਆਪੇ ਲਿਆਉਣਗੇ ਚੱਕ।
ਅੰਦਰੋਂ, ਅੰਦਰੋਂ, ਅੰਦਰੋਂ ਇਹਨਾਂ ਨੂੰ ਚਲੋ, ਅੰਦਰ ਚਲੋ, ਅੰਦਰ ਭੇਜੋ ਤੁਸੀਂ। ਤੁਸੀਂ ਆ ਜਾਓ, ਤੁਸੀਂ ਜਾਓ ਅੰਦਰ। ਹਾਂ, ਆਂਡੇ ਕੁਛ ਵੀ ਹੋ ਸਕਦਾ, ਦੇਖੋ ਜੀ। ਆ ਜਾਓ ਵੀ, ਆ ਜਾਓ। देखो जी, पता जो जो है आप निकाल लो, जे बाद में निकल आया फिर औखा हो जाएगा।
पहले हो गया, गलती से होगी, बाबा ने मना कर दिया तब से नहीं।
ਗੁਰੇਜ਼ ਰੱਖੋ ਤੂੰ।
ਕਿਰਾਏ ਤੇ ਕਮਰੇ ਲਏ ਹੋਏ?
ਦੇਖ ਬੈਗ ਬੂਗ, ਤੁਹਾਡੇ ਬੈਗ ਕੋਈ ਨਸ਼ਾ ਪੱਤਾ ਕੋਈ ਹੈਗਾ? ਕੋਈ ਤੁਹਾਨੂੰ ਕੁਝ ਨਹੀਂ ਕਹਿੰਦਾ, ਦਿਖਾ।
ਦਿਖਾ ਦਿਓ, ਆਪੇ ਦਿਖਾ ਦਿਓ।
ਜੇ ਕੋਈ ਇਹਦੇ ਕੋਈ ਜਰਦਾ, ਬੀੜੀ, ਸ਼ਰਾਬ ਹੋਵੇ, ਕੱਢ ਦੇ ਵਿੱਚੋਂ। ਤੈਨੂੰ ਕੁਝ ਨਹੀਂ ਕਹਿੰਦਾ, ਹੁਣ ਛੱਡਦਾ ਤੈਨੂੰ, ਛੱਡਦਾ ਤੈਨੂੰ, ਕੁਝ ਨਹੀਂ ਕਹਿੰਦਾ ਹੁਣ।
ਬਾਬਾ ਜੀ, ਕਮਰਾ ਖੋਲੋ।
ਆਹ ਦੇਖੋ ਜੀ, ਇਹ ਕਮਰਾ ਇਹਨਾਂ ਨੂੰ ਭਈਆਂ ਨੂੰ ਦਿੱਤਾ ਹੋਇਆ ਵੀ ਗੁਰਦੁਆਰੇ 'ਚ।
ਜਿਹੜੇ ਲੋਕ ਖਾਂਦੇ ਆ, ਐਦਾਂ ਹੀ ਪਏ ਆ ਤੇ ਮੱਖੀਆਂ ਦੇਖ ਲਓ ਤੁਸੀਂ, ਤੇ ਮੱਖੀਆਂ।
ਆਹ ਦੇਖੋ, ਆਹ ਤਿਆਰ ਹੋਇਆ ਖਾਣੇ, ਉਹ ਦੇਖੋ ਮੱਖੀਆਂ ਉੱਤੇ। ਕੀ ਬਣਿਆ ਹੋਇਆ ਵੀ ਇਹ ਨੰਗਾ ਹੀ ਪਿਆ ਹੈ। ਆਹ ਲਾਈਟਾਂ ਲਾਇਓ, ਲਾਈਟਾਂ ਲਾਇਓ।
ਆ ਦੇਖ ਲਓ ਘਿਓ ਮੜਿਆ, ਆ ਦੇਖੀ ਬਾਈ, ਘਿਓ ਦੇਖੀ ਮੜਿਆ, ਆ ਦੇਖ ਲਓ ਘਿਓ।
ਦੇਖੋ, ਆਹ ਦੇਖੋ ਵੀ ਜਿਹੜਾ ਰੋਜ਼ ਰੇੜੀਆਂ 'ਚ ਖਾਂਦੇ ਹੋ ਛਾਜਲੀ ਵਾਲਿਓ, ਆਹ ਦੇਖ ਲਓ।
ਆ ਛਾਜਲੀ ਵਾਲਿਆਂ ਨੂੰ ਕਮਾਉਂਦੇ ਨੇ।
ਆਹ ਦੇਖ ਲਓ ਛਾਜਲੀ ਵਾਲਿਓ, ਆਹ ਗੰਦ ਦੇਖ ਲਓ। ਮਤਲਬ ਗੌਰ ਹੀ ਨਹੀਂ ਕਰੀਦੀ, ਨਾਲੇ ਪਿੰਡ 'ਚ ਰਹਿੰਦੇ ਆ ਜੀ, ਆਹ ਦੇਖ ਲਓ।
ਆ ਵਿੱਚੇ ਸਿਮਰਨੇ ਧਰ ਰੱਖੇ ਨੇ ਗੁਰੂ ਘਰ ਦੇ।
ਹੈਂ?
ਵਿੱਚੇ ਗੁਰੂ ਘਰ ਦੇ ਸਿਮਰਨੇ ਪਏ ਨੇ।
ਆਹ ਦੇਖੋ।
ਸਿਮਰਨੇ ਗੁਰੂ ਘਰ ਦੇ।
ਵਿੱਚ ਉਹ ਫੋਟੋ ਵਡਭਾਗ ਸਿੰਘ ਦੀ।
ਉਹ ਤਾਂ ਬੜ ਭਾਗ ਦਾ।
ਹਾਂ, ਹੋਰ ਦੇਖੋ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਜੀ। ਫਿਰ ਆਹ ਦੇਖੋ ਕੜਾਹੀ ਦੇਖੋ, ਕੀ ਹੈ ਜੀ ਇਹ?
ਤੇਲ ਇਹਦਾ।
ਹਾਂਜੀ।
ਆ ਪਏ ਨੇ ਆਂਡਿਆਂ ਦੇ ਖੋਲ ਕੇ ਇੱਧਰ।
ਅੱਛਾ, ਉਹ ਪਏ ਨੇ ਆਂਡੇ ਫੇਰ।
ਗੁਰੂ ਘਰ ਆਂਡੇ।
ਖਾਂਦੇ ਨੇ ਆਂਡੇ ਇਹ।
ਤੇ ਸ਼ਰਾਬ ਦੀ।
ਆਹ ਕੀ ਨੇ ਗਲਾਸਾਂ ਜਾਂ ਚਾ ਦੇਖੋ।
ਲੱਗ ਗਿਆ ਬੁਲਾ ਉਹਨੂੰ।
ਆ ਪਏ ਨੇ ਜੀ ਆਂਡੇ, ਆਂਡੇ ਭਾਲਦੇ ਸੀ ਗੁਰਦੁਆਰੇ।
ਆ ਛਿਲਕੇ ਕਿੱਥੋਂ ਆ ਗਏ ਅੰਡੇ ਦੇ? ਹੈ ਕਿ ਹੋਰ?
ਨਾ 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 ਨਹੀਂ ਨਹੀਂ ਨਹੀਂ, ਦੇਖ ਸਕਦੇ ਹੋ ਜੀ।
ਫਿਰ ਇਹ ਕਿੱਧਰੋਂ ਆ ਗਏ? ਇਹ ਤੁਹਾਡੇ ਲਈ ਆਏ ਨੇ, ਕਿੱਥੋਂ ਆ ਗਏ?
ਚਾਰ ਪੈਸਿਆਂ ਪਿੱਛੇ ਆਪਾਂ ਦੇਖੋ ਗੁਰੂ ਦਾ ਨਰਾਦਰ ਕਰ ਰਹੇ ਹਾਂ, ਸੰਤਾਂ ਦੀਆਂ ਫੋਟੋਆਂ ਲੱਗੀਆਂ ਤਾਂ।
ਆਂਡੇ ਤਾਂ ਹੈਗੇ ਆ, ਕਿੱਧਰੋਂ ਆ ਗਏ ਆਂਡੇ?
ਵੇਚਦੇ ਹੋਣੇ ਮਹਾਰਾਜ, ਇਹ ਵੇਚਦੇ ਨੇ।
ਪਹਿਲਾਂ ਤੂੰ ਮੰਨਿਆ ਨਹੀਂ, ਜਦੋਂ ਤੇਰੀ ਜਰਦਾ ਤੇ ਤਲਾਸੀ ਨਿਕਲਿਆ ਫੇਰ ਤੂੰ ਮੰਨਿਆ।
अंडे नहीं मिलेंगे बाबा, वो जो था मैंने बता दिया।
ਤੁਹਾਨੂੰ ਰੱਖਿਆ ਕਿਹਨੇ ਇੱਥੇ? ਕਿਹਨੇ ਰੱਖਿਆ ਤੁਹਾਨੂੰ ਇੱਥੇ ਗੁਰੂ ਘਰ 'ਚ?
क्या?
ਇੱਥੇ ਤੁਹਾਨੂੰ ਜਗ੍ਹਾ ਕਿਹਨੇ ਦਿੱਤੀ ਹੈ ਗੁਰੂ ਘਰ 'ਚ?
कौन मिले भैया तुम्हें?
ਅਰੇ ਕਿਸਨੇ? ਪ੍ਰਧਾਨ ਨੇ ਦਿੱਤੀ ਹੈ। ਆ ਗੁਰਦੁਆਰੇ ਦੇ ਪ੍ਰਧਾਨ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਜੀ ਇੱਥੇ। ਲੈ ਹੁਣ ਬੁਲਾਓ ਪ੍ਰਧਾਨ ਨੂੰ, ਕਰੋ ਉਹਨੂੰ ਫੋਨ।
आ रहे।
ਕਿਰਾਇਆ ਕਿੰਨਾ ਦਿੰਦੇ ਤੁਸੀਂ?
कितना किराया देते हो भैया? आप किराया कितना देते हैं? 1500।
ਚਲੋ ਬੈਠ ਜਾਓ, ਜਾ ਬੈਠ।
1500 ਰੁਪਇਆ ਕਿਰਾਇਆ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਗੱਲ ਨੂੰ? ਅੱਛਾ, ਠੀਕ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਘਟਨਾ? ਘਟਨਾ ਹੀ ਕਹਾਂਗੇ ਇਹਨੂੰ।
ਘਟਨਾ ਤਾਂ ਇਹ ਨਿਕੰਮਾ ਕੰਮ ਹੈ ਜੀ। ਬਹੁਤ ਪਿੰਡਾਂ ਦੇ ਵਿੱਚੋਂ ਇਹ ਭਈਆਂ ਦਾ ਬਾਈਕਾਟ ਕੀਤਾ ਗਿਆ ਬਹੁਤ ਪਿੰਡਾਂ 'ਚ। ਅਸੀਂ ਸ਼ਲਾਘਾ ਕਰਦੇ ਹਾਂ ਉਹ ਪਿੰਡਾਂ ਦੀ।
ਠੀਕ ਹੈ।
ਆਹ ਗੁਰਦੁਆਰੇ ਦੇ ਪ੍ਰਧਾਨ ਨਹੀਂ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਇਹਨਾਂ ਨੂੰ ਜਗ੍ਹਾ ਦੇ ਰੱਖੀ ਹੈ ਕਿਰਾਏ ਤੇ, 1500 ਰੁਪਇਆ ਕਿਰਾਇਆ ਲੈਂਦੇ ਇਹਨਾਂ ਤੋਂ। ਇਹ ਤਮਾਕੂ ਬੀੜੀਆਂ ਵੀ ਪੀਂਦੇ ਆ, ਜਰਦਾ ਵੀ ਖਾਂਦੇ ਆ, ਆਂਡਿਆਂ ਦੇ ਫੁੱਲ ਆਪ ਜੀ ਨੇ ਦੇਖੇ ਨੇ, ਇੱਥੇ ਪਏ ਨੇ ਗੁਰੂ ਘਰ 'ਚ ਜੀ, ਛਾਜਲੀ ਗੁਰੂ ਘਰ 'ਚ।
ਜੀ।
ਹਾਂਜੀ, ਇਹਨਾਂ ਤੇ ਸਖਤ ਕਾਰਵਾਈ ਹੋਊਗੀ, ਸਖਤ ਐਕਸ਼ਨ ਲਿਆ। ਹਾਂਜੀ, ਪੂਰੀ ਕਮੇਟੀ ਦੋਸ਼ੀ ਹੈ ਇਹਦੇ ਵਿੱਚ, ਇਕੱਲਾ ਪ੍ਰਧਾਨ ਦੋਸ਼ੀ ਨਹੀਂ, ਪੂਰੀ ਕਮੇਟੀ ਛਾਜਲੀ ਗੁਰੂ ਘਰ ਦੀ ਆ, ਗੁਰੂ ਘਰ ਹੈ, ਇਹਦੀ ਪੂਰੀ ਮੰਡੀ ਵਾਲਾ ਗੁਰੂ ਘਰ ਹੈ, ਇਹਦੀ ਸਾਰੀ ਕਮੇਟੀ ਦੋਸ਼ੀ ਹੈ।
ਜਿਹੜੇ।